ਪਹਿਲੀ ਗੱਲ ਹੈ ਕਿ ਜੋ ਡੱਲੇਵਾਲ ਸਾਹਿਬ ਬਾਰੇ ਇੱਕ ਰਿਪੋਰਟ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਗਈ ਹੈ ਮੈਡੀਕਲ ਰਿਪੋਰਟ ਮੈਨੂੰ ਉਹ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਸੁਪਰੀਮ ਕੋਰਟ ਨੇ ਹੁਣ ਤੱਕ ਕਦੇ ਵੀ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਨਹੀਂ ਲਿਆਗਾ ਕਦੇ ਨਹੀਂ ਲਿਆਗਾ ਕਿ ਕੋਈ ਬੰਦਾ ਭੁਖੜ ਹੜਤਾਲ ਤੇ ਬੈਠਾ ਹੋਵੇ ਔਰ ਉਹ ਉਹ ਕਵੇ ਇਹ ਤਾਂ ਨਾ ਕਹਵੇ ਕਿ ਇਹ ਜੋ ਮੰਗਾਣੀ ਇਹਦੇ ਬਾਰੇ ਫੈਸਲਾ ਹੋਣਾ ਚਾਹੀਦਾ ਉਹ ਸਰਕਾਰ ਨੂੰ ਕਹਵੇ ਤੁਸੀਂ ਗੱਲਬਾਤ ਕਰੋ ਇਹ ਨਾ ਕਹਿ ਕਿ ਉਹਨਾਂ ਨੇ ਉਹਦੀ ਰਿਪੋਰਟ ਮੰਗਾ ਲਈ ਕਿ ਰਿਪੋਰਟ ਦਿਓ ਉਹਨਾਂ ਦੀ ਇਹਦਾ ਮਤਲਬ ਉਹਨਾਂ ਨੂੰ ਕੋਈ ਕਹਿ ਰਿਹਾ ਕਿ ਇਹਨਾਂ ਦੀ ਰਿਪੋਰਟ ਨਾਰਮਲ ਆਊਗੀ ਸਹੀ ਮਤਲਬ ਗੜਬੜ ਨਹੀਂ ਆਊਗੀ ਇਹ ਕਿਸ ਤਰ੍ਹਾਂ ਦੀ ਸਾਜ਼ਿਸ਼ ਹੋ ਰਹੀ ਹੈ ਤਾਂ ਕੌਣ ਕਹਿ ਰਿਹਾ ਏਜੰਸੀਆਂ ਕਹਿ ਰਹੀਆਂ ਨੇ ਜਦ ਪੰਜਾਬ ਗਵਰਨਮੈਂਟ ਕਹਿ ਰਹੀ ਹੈ ਕਿਉਂਕਿ ਇਹ ਮੈਸੇजेस ਲੋਕਾਂ ਤੱਕ ਵੀ ਪਹੁੰਚਾਏ ਜਾ ਰਹੇ ਨੇ ਕਿ ਦੇਖੋ ਜੀ ਇਹ ਤਾਂ ਕੁਝ ਗੜਬੜ ਹੈ ਇਹ ਤਾਂ ਕੁਝ ਖਾ ਰਹੀ ਨੇ ਇਹਨਾਂ ਨੂੰ ਤਾਂ ਕੁਝ ਪਿਆਇਆ ਜਾ ਰਿਹਾ ਹੈ ਵਗੈਰਾ ਵਗੈਰਾ ਇਹ ਜਿਹੜੀਆਂ ਸਾਜ਼ਿਸ਼ਾਂ ਅਬ ਹੁਣੇ ਕਰ ਕਿਉਂ ਰਹੇ ਨੇ ਕਿ ਖੁਦਾ ਨਾ ਖਾਸ ਤੱਕ ਅੱਲੂ ਕੋਝੋਜੇ ਡਲੇਵਾਲ ਸਾਹਿਬ ਨੂੰ ਉਦੋਂ ਤੱਕ ਇੱਕ ਭਰਮ ਦੀ ਸਥਿਤੀ ਪੈਦਾ ਕਰਦੇ ਵਾਇਮੋ ਜੇ ਲੋਕਾਂ ਚ ਕਿ ਨਹੀਂ ਯਾਰ ਇਹ ਕਿਤੇ ਗੜਬੜਤਾ ਨਹੀਂ ਗਈ। ਔਰ ਕਿਵੇਂ ਨੋਰਮਲ ਆ ਸਕਦੀ ਹੈ ਰਿਪੋਰਟ। ਇੱਕ ਚੀਜ਼ ਤੋਂ ਤਾਂ ਅਸੀਂ ਸਾਰੇ ਭਲੀ-ਪਾਂਤ ਵਕੀਫ ਆਂ ਕਿ 15 ਕਿਲੋ ਉਹਨਾਂ ਦਾ ਭਾਰ ਘਟ ਗਿਆ ਹੈ। 25 ਦਿਨਾਂ 'ਚ 15 ਕਿਲੋ ਭਾਰ ਘਟ ਜਾਣਾ ਮੈਨੂੰ ਲੱਗਦਾ ਇਹ 2-3 ਪਹਿਲਾਂ ਦੀ ਸੀ ਹੋਰ ਘਟ ਗਿਆ ਹੁਣ ਹੁਣ। 15 ਕਿਲੋ ਜਾਂ 16 ਕਿਲੋ ਭਾਰ ਘਟ ਚੇ ਤਾਂ ਉਹ ਰਿਪੋਰਟ ਨੋਰਮਲ ਕਿਵੇਂ ਹੋ ਸਕਦੀ ਹੈ? ਉਹਨਾਂ ਦੀ ਜਿਹੜੀ ਸਰਕਾਰੀ ਰਿਪੋਰਟ ਜੋ ਮੈਨੂੰ ਪਤਾ ਲੱਗਿਆ ਉਹਦੇ 'ਚ ਵੀ ਮੈਂਸ਼ਨ ਹੈ ਕਿ ਉਹਨਾਂ ਦਾ ਜਿਹੜਾ ਬਿਲ ਰੂਬ ਨਾ ਹੁੰਦਾ ਆਪਣਾ ਲੀਵਰ ਦੇ ਵਿੱਚ ਲੀਵਰ ਫੰਕਸ਼ਨਿੰਗ ਗੜਬੜ ਹੈ ਅਪ ਡਾਊਨ ਹੋ ਰਹੇ ਨੇ ਜੋ ਇਹਦੇ ਛੁੰਦਾ ਹੈ ਕਿਡਨੀ ਫੰਕਸ਼ਨਿੰਗ 'ਚ ਗੜਬੜ ਕੀ ਕੀ ਹੁੰਦੇ ਉਹਨੂੰ ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ ਕ੍ਰਿਕ ਕ੍ਰਿਕ ਨਾਇਨ ਕੀ ਕੀ ਹੁੰਦਾ ਉਹਦੇ 'ਚ ਉਹਦੀ ਜਿਹੜੀ ਹੈ ਗਿਣਤੀ ਉਹ ਜ਼ਿਆਦਾ ਵਧੀ ਹੋਈ ਹੈ ਇਹ ਸਾਰਾ ਕੁਝ ਅਗਰ ਸਮਝ ਚ ਆ ਰਿਹਾ ਔਰ ਇੱਕ ਚੀਜ਼ ਕਹੀ ਜਾ ਰਹੀ ਹੈ ਕਿ ਐਨੀ ਟਾਈਮ ਮਲਟੀ organ ਫੇਲਿਅਰ ਹੋ ਸਕਦਾ ਜਾਂ ਹਾਰਟ ਅਟੈਕ ਆ ਸਕਦਾ ਇਹਦੇ ਬਾਰੇ ਕੋਈ ਗੌਰ ਨਹੀਂ ਇਹਦੇ ਬਾਰੇ ਕੋਈ ਗੱਲ ਨਹੀਂ ਔਰ ਕਹਿ ਕੀ ਦਿੱਤਾ ਜਾਂਦਾ ਸੁਪਰੀਮ ਕੋਰਟ ਚ ਲਿਖ ਕੇ ਕੀ ਦੇ ਦਿੱਤਾ ਜਾਂਦਾ ਕਿ ਰਿਪੋਰਟ ਨੋਰਮਲ ਹੈ ਉਹ ਇਹ ਇੰਨਾ ਗੱਲਾਂ ਤੋਂ ਬਾਅਦ ਤੁਸੀਂ ਨੋਰਮਲ ਕਿਵੇਂ ਕਹਿ ਸਕਦੇ ਹੋ ਜਦੋਂ ਕਿਡਨੀ ਫੰਕਸ਼ਨਿੰਗ ਚ ਪ੍ਰੋਬਲਮ ਹੈ ਲੀਵਰ ਫੰਕਸ਼ਨਿੰਗ ਚ ਪ੍ਰੋਬਲਮ ਹੈ ਭਾਰ 15 ਕਿਲੋ ਘਟ ਗਿਆ ਹੈ ਮਸਲਜ਼ ਆਲ ਰੈਡੀ ਬੋਡੀ ਨੂੰ ਖਾਣਾ ਸ਼ੁਰੂ ਕਰ ਚੁੱਕੇ ਨੇ ਜਿਹੜੇ ਹੱਡ ਹੁੰਦੇ ਨੇ ਤਾਂ ਉਹ ਨਾਰਮਲ ਕਿਵੇਂ ਹੋ ਗਿਆ ਯਾਰ ਆਈ ਕੈਨਟ ਅੰਡਰਸਟੈਂਡ ਔਰ ਗੱਲਾਂ ਪਹੁੰਚਾਈਆਂ ਜਾ ਰਹੀਆਂ ਨੇ ਮੈਂ ਖੁਦ ਸੁਨੀਆਂ ਨੇ ਇਹ ਗੱਲਾਂ ਤਾਂ ਕੌਣ ਪਹੁੰਚਾ ਔਰ ਇਹਦੇ ਚ ਹੋਰ ਜੋ ਦੁੱਖ ਦੀ ਗੱਲ ਹੈ ਪੰਜਾਬ ਗਵਰਨਮੈਂਟ ਔਰ ਸੈਂਟਰ ਗਵਰਨਮੈਂਟ ਇੱਕੋ ਪੇਜ ਤੇ ਨੇ ਤੋਂ ਨੇ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਇਹਦਾ ਮਤਲਬ ਕੀ ਹੋਇਆ ਸੋ ਮੇਰੀ ਤੁਹਾਨੂੰ ਉਮੀਦ ਕਹਿ ਲੋ ਜਿੰਨਾ ਕੋਈ ਇੱਕ ਆਖਰੀ ਉਮੀਦ ਵੀ ਹੈ ਤੇ ਪਹਿਲੀ ਉਮੀਦ ਵੀ ਹੈ ਤੁਸੀਂ ਲੋਕਾਂ ਨੂੰ ਹੈ ਕਿ ਤੁਸੀਂ ਇਹਨਾਂ ਗੱਲਾਂ ਦੀ ਗਲਤਫਹਿਮੀ 'ਚ ਨਹੀਂ ਆਉਣਾ ਆਪਾਂ ਸਾਥ ਦੇਣਾ ਉਸ ਲੀਡਰ ਦਾ ਤੁਸੀਂ ਕਹਿ ਲੋ ਜਿਹਦਾ ਨੁਕਸਾਨ ਨਾ ਹੋ ਜੇ ਕਿਸਾਨੀ ਦੇ ਵਿੱਚ ਉਹ ਬਹੁਤ ਵੱਡਾ ਲੀਡਰ ਹੈ ਜਗਜੀਤ ਸਿੰਘ ਡੱਲੇਵਾਲ ਕਿਉਂਕਿ ਮੈਂ ਖੁਦ ਵਰਤ ਕੇ ਵੇਖਿਆ ਜਦੋਂ ਦਿੱਲੀ ਵਾਲਾ ਅੰਦੋਲਨ ਸੀ ਬਹੁਤ ਹੀ ਬਾਖਮਾਲ ਇਨਸਾਨ ਨੇ ਚੰਗੀ ਸੋਚ ਵਾਲੇ ਨੇ ਔਰ ਰਾਜਨੀਤੀ ਤੋਂ ਪਾਸੇ ਰਹਿਣ ਵਾਲੇ ਨੇ ਕੋਈ ਉਹਨਾਂ ਨੇ ਰਾਜਨੀਤਿਕ ਫਾਇਦੇ ਨਹੀਂ ਲੈਣਗੇ ਇਸੇ ਲਈ ਉਹ ਗੈਰ ਰਾਜਨੀਤਿਕ ਜੋ ਵੀ ਉਹਨਾਂ ਨੇ ਬਣਾਇਆ ਖੈਰ ਤੁਸੀਂ ਉਹਨਾਂ ਦਾ ਸਾਥ ਨਹੀਂ ਛੱਡਣਾ ਔਰ ਮੈਂ ਬਾਕੀ ਜਥੇਬੰਦੀਆਂ ਨੂੰ ਵੀ ਕਹੂੰਗਾ ਉਹਨਾਂ ਨੇ ਇੱਕ ਸਟੈਪ ਲੈ ਲਿਆ ਆਵੇਦੀ ਮੀਟਿੰਗ ਕਰ ਲਈਏ ਹੁਣ ਟਾਈਮ ਨਾ ਲਾਓ ਟਾਈਮ ਹੈ ਨਹੀਂਗਾ ਨਾਲ ਬਹਿ ਜੋ ਆਪਕੇ ਤੇ ਜੇ ਨਹੀਂ ਬੈਠੂਗੇ ਤਾਂ ਇਹਦਾ ਗਲਤ ਮੈਸੇਜ ਜਾਊਗਾ ਪਲੀਜ਼ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਆਓ ਉੱਤੇ ਸੋ ਮੈਂ ਵੀ ਪਰਸੋਂ ਆਉਂਗਾ ਔਰ ਬਾਕੀ ਦੀਆਂ ਗੱਲਾਂ ਡਿਟੇਲ ਚ ਕਰਾਂਗੇ ਇਹ ਜੋ ਮੈਡੀਕਲ ਰਿਪੋਰਟ ਨੂੰ ਲੈ ਕੇ ਇੱਕ ਗਲਤ ਫਹਿਮੀ ਫੈਲਾਈ ਜਾ ਰਹੀ ਹੈ ਤਾਂ ਜੋ ਇੱਕ ਬੇਭਰੋਸਗੀ ਤੇ ਇੱਕ ਧਰਮ ਦੀ ਸਥਿਤੀ ਪੈਦਾ ਕਰ ਦਿਓ ਔਰ ਉਹ ਇੱਕ ਹੈ ਨਹੀਂ ਹੈ ਵਗੈਰਾ ਵਗੈਰਾ ਦੀਆਂ ਇੱਕ ਵੱਖਰੀਆਂ ਵੱਖਰੀਆਂ ਕਿਆਸਾਂ ਰਹੀਆਂ ਚੱਲ ਪੈਣ ਔਰ ਗੱਲ ਖਤਮ ਹੋ ਚੁੱਕੀ ਇਹ ਨਾ ਪਹਿਲਾਂ ਹੋਈ ਸੀ ਨਾ ਹੁਣ ਹੋਣੀ ਹੈ ਨਾ ਅੱਗੇ ਹੋਣ ਦੇ ਵਾਂਗ ਕਿਉਂਕਿ ਇਹ ਪੰਜਾਬ ਦੇ ਲੋਕ ਨੇ ਜਿਹੜੇ ਸਭ ਕੁਝ ਜਾਣਦੇ ਨੇ ਹੁਣ ਅਗਲੀ ਗੱਲ ਦੂਸਰੀ ਇੱਕ ਗੱਲ ਸੀ ਜੀ ਦੇ ਕਰਕੇ ਮੈਨੂੰ ਲੱਗਿਆ ਕਿ ਪਰਸੋਂ ਤੇ ਗੱਲ ਨਹੀਂ ਟਲਣੀ ਚਾਹੀਦੀ ਅੱਜ ਇੱਕ ਪੰਜਾਬ ਯੂਨੀਵਰਸਿਟੀ ਦਾ ਹੋਈ ਪੰਜਾਬ ਯੂਨੀਵਰਸਿਟੀ ਦਾ ਵੀ ਇੱਕ ਅੱਜ ਇਕੱਠ ਸੱਦਿਆ ਸੀਗਾ ਮੈਂ ਉੱਥੇ ਵੀ ਨਹੀਂ ਜਾ ਪਾਇਆ ਸਵੇਰ ਸੀਗਾ ਤੇ ਉਹਨਾਂ ਨੇ ਮੈਨੂੰ ਹੁਣੇ ਤਸਵੀ ਦਿੱਤਾ ਸਾਰਾ ਕੁਝ ਇੱਕ ਉਥੇ ਥਾਣੇਦਾਰ ਨੇ ਇਨਸਪੈਕਟਰ ਨੇ ਬੜੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਇੱਕ ਨੌਜਵਾਨ ਮੁੰਡੇ ਨਾਲ ਉਹਦਾ ਕੈਰੀਅਰ ਬਰਬਾਦ ਕਰਨ ਦੀਆਂ ਗੱਲਾਂ ਕੀਤੀਆਂ ਨੇ ਮਤਲਬ ਯਾਰ ਮਤਲਬ ਮੈਂ ਨਹੀਂ ਕਹਿ ਰਿਹਾ ਕੈਸ਼ਚੂ ਹੀ ਕਿਉਂ ਕਹਿ ਰਿਹਾ ਇਹ ਤਾਂ ਕੋਈ ਵੀ ਗੱਲ ਕਵੇ ਇਸ ਗੱਲ ਨੂੰ ਕਹੇ ਗੱਲ ਨਿੰਦਣਯੋਗ ਹੈ ਔਰ ਉਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਪਰ ਤੁਸੀਂ ਸੋਚੋ ਇਹ ਕੈਸ਼ਚੂ ਇਸ ਤਰ੍ਹਾਂ ਦੀ ਗੱਲ ਕਰ ਰਿਹਾ ਹੈ ਕਿ ਮੈਂ ਕੈਰੀਅਰ ਬਰਬਾਦ ਕਰ ਦੂੰਗਾ ਤੇਰਾ ਔਰ ਹੱਥੋਂ ਪਾਈ ਸਿੱਧੀ ਔਰ ਨਾਲ ਇੱਕ ਖੜਾ ਬੰਦਾ ਮੈਂ ਵੇਖਿਆ ਉਹ ਵੀਡੀਓ ਜਿੱਤੇ ਕਰ ਓਏ ਹੌਲੀ ਬੋ ਕੀ ਉੱਚੀ ਨਾ ਬੋਲ ਜਦ ਕਿ ਉਹ ਜੋ ਬਤਨੀਜ਼ੀ ਕਰ ਰਿਹਾ ਉਹ ਕਰੂੰਗਾ ਇਹ ਪੁਲਿਸ ਰਾਜ ਹੈ ਮਤਲਬ ਲੈਂਡ ਆਰਡਰ ਦੀ ਗੱਲ ਤਾਂ ਮੈਂ ਸੁਣੀ ਸੀ ਇਹ ਮੈਨੂੰ ਲੱਗਦਾ ਕੱਲੇ ਆਰਡਰ ਦੀ ਗੱਲ ਕਰ ਰਹੇ ਨੇ ਔਰ ਲਾ ਜਾਵੇ ਪਾਸੇ ਜੇ ਭਾਈ ਇੰਡੀਅਨ ਗਵਰਨਮੈਂਟ ਦਾ ਜਾਂ ਚੰਡੀਗੜ੍ਹ ਪ੍ਰਸ਼ਾਸਨ ਦਾਹੀ ਤਰੀਕਾ ਤਾਂ ਹੀ ਵੀ ਦੱਸ ਦਿਓ ਭਾਈ ਫਿਰ ਸਾਨੂੰ ਪਤਾ ਤਾਂ ਲੱਗ ਜੇ ਤੁਸੀਂ ਕੀ ਕਰ ਰਹੇ ਹੋ ਔਰ ਇਹ ਜੋ ਪੰਜਾਬ ਵਾਲੇ ਤੇ ਇਹ ਜੋ ਘਿਓ ਖਿਚੜੀ ਨੇ ਇਹ ਵੀ ਦੱਸ ਦਿਓ ਹਾਂ ਦੂਸਰੀ ਮੰਗ ਉਹਨਾਂ ਨੇ ਇੱਕ ਰੱਖੀ ਹੈ ਜਿੱਥੇ ਸਾਰੀਆਂ ਪਾਰਟੀਆਂ ਦੇ ਨੁਮਾਇंदे ਵੀ ਆਏ ਸੀ ਅੱਜ ਉੱਥੇ ਪੰਜਾਬ ਯੂਨੀਵਰਸਿਟੀ ਕਿ ਪੰਜਾਬ ਲੈਜਿਸਲੇਟਿਵ ਅਸੈਂਬਲੀ ਚ ਇੱਕ ਮਤਾ ਪਾਸ ਕੀਤਾ ਜਾਵੇ ਕਿ ਭਾਈ ਇਹਦੇ ਤੇ ਪੰਜਾਬ ਦਾ ਅਧਿਕਾਰ ਸੀ ਹੈ ਔਰ ਰਹੂਗਾ ਮੈਨੂੰ ਗੱਲ ਇਸ ਦੀ ਸਮਝ ਨਹੀਂ ਆ ਰਹੀ ਕਿ ਅਕਾਲੀਆਂ ਚੂਹੀ ਕਾਂਗਰਸੀਆਂ ਚੂਹੀ ਤੇ ਹੁਣ ਆਲਿਆਂ ਚੂਹੀ ਪੰਜਾਬ ਯੂਨੀਵਰਸਿਟੀ ਦੇ ਕਿੰਨੇ ਨੁਮਾਇंदे ਨੇ ਜਿਹੜੇ ਇੱਥੋਂ ਹੀ ਪੜ੍ਹ ਕੇ ਗਏ ਨੇ ਇੱਥੋਂ ਦੀ ਪੋਲਿਟਿਕਸ ਚ ਵੀ ਇਨਵੋਲਵ ਰਹੇ ਨੇ ਫੇਰ ਵੀ ਇਹ ਮਤੇ ਹੁਣ ਤੱਕ ਪਾਸ ਕਿਉਂ ਨਹੀਂ ਹੋ ਪਾਏ ਜਦੋਂ ਫੰਡ ਦੇਣ ਦੀ ਵਾਰੀ ਆਉਂਦੀ ਸੀ ਉਦੋਂ ਕੇਂਦਰ ਨੂੰ ਕਿਉਂ ਕਹਿ ਦਿੱਤਾ ਜਾਂਦਾ ਸੀ ਤੁਸੀਂ ਦੇ ਦਿਓ ਪੰਜਾਬ ਯੂਨੀਵਰਸਿਟੀ ਸਾਡੀ ਧਰੋਆ ਰਹੀ ਯਾਰ ਸਾਡੀ ਧਰੋਆਰ ਨਾਲ ਤੁਸੀਂ ਮਜ਼ਾਕ ਕਰੋਗੇ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਆਂ ਨੇ ਜਿਹੜੀਆਂ ਹਿੰਦੁਸਤਾਨ ਚੋਂ ਦੋ ਨੇ ਇੱਕ ਮੈਂ ਨਾ ਭੁੱਲ ਗਿਆ ਇੱਕ ਪੰਜਾਬ ਯੂਨੀਵਰਸਿਟੀ ਆ ਇਹ ਦੋ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਆਂ ਨੇ ਉਹਨੂੰ ਵੀ ਤੁਸੀਂ ਕਹਿ ਰਹੇ ਹੋ ਜਾਵੇ ਪਰੇ ਤੋਂ ਇਹ ਸੋਚਣ ਦੀਆਂ ਗੱਲਾਂ ਨੇ ਮੈਨੂੰ ਲੱਗਿਆ ਮੈਂ ਅੱਜ ਤੁਹਾਡੇ ਨਾਲ ਇਹ ਗੱਲਾਂ ਕਰ ਲਾਂ ਉਹ ਕਿਤੇ ਲੇਟ ਨਾ ਹੋ ਜਾਈਏ ਗੱਲਾਂ ਕਰਦੇ ਬਾਕੀ ਪਰਸੋਂ ਜਾਣਾ ਹੈ ਉੱਥੇ ਖਨੌਰੀ ਜਾ ਕੇ ਉਹ ਛੋਟ ਡਿਟੇਲ ਇਸ ਦੇ ਮੁਤਲਕ ਜੋ ਪਤਾ ਲੱਗਦਾ ਹੈ ਪਹਿਲੇ ਵੀ ਇਹ ਹੋ ਕੀ ਰਿਹਾ ਹੈ ਇਹ ਡਰਾਮਾ ਕੀ ਚੱਲ ਰਿਹਾ ਹੈ ਇੱਕ ਜੋ ਨਾਸਾਨੀ ਸ਼ਹਾਦਤ ਵੱਲੋਂ ਗੱਲ ਜਾਂਦੀ ਨਜ਼ਰ ਆ ਰਹੀ ਹੈ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਿਉਂ ਹੈ ਜਦ ਕਿ ਮੈਂ ਸਾਕੱਚ ਖੁਦ ਹੈ ਕਿ ਡੱਲੇਵਾਲ ਸਾਹਿਬ ਵਰਗੇ ਲੀਡਰ ਬੜੀ ਮੁਸ਼ਕਲ ਤੋਂ ਬਾਅਦ ਬੰਦੇ ਨੇ ਉਹਨਾਂ ਨੂੰ ਆਪਦੀ ਜਾਨ ਐ ਨਹੀਂ ਦੇਣੀ ਚਾਹੀਦੀ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਮੈਂ ਪਰਸੋਂ ਜਾ ਕੇ ਵੀ ਕਰੂੰਗਾ ਕਿ ਤੁਸੀਂ ਇਹਨਾਂ ਸਰਕਾਰਾਂ ਦੇ ਚੱਕਰ ਚਾ ਕੇ ਆਪ ਦੀ ਜਾਨ ਦੀ ਕੁਰਬਾਨੀ ਨਾ ਦਿਓ ਇਹ ਇਹਨਾਂ ਦੇ ਇਹਨਾਂ ਨੂੰ ਕੋਈ ਤੁਹਾਡੀ ਜਾਨ ਦੀ ਜਾਂ ਕਿਸੇ ਪੰਜਾਬੀ ਦੀ ਜਾਨ ਦੀ ਪਰਵਾਹ ਨਹੀਂ ਜੀ ਜੇ ਹੁੰਦੀ ਤਾਂ ਸੁਪਰੀਮ ਕੋਰਟ ਰਹੀ ਰਿਪੋਰਟਾਂ ਨਾ ਮੰਗਾਉਂਦੇ ਔਰ ਸੁਪਰੀਮ ਕੋਰਟ ਸਿਰਫ ਰਿਪੋਰਟ ਵੇਖ ਕੇ ਇਹਨਾਂ ਕਹਿ ਦਿੰਦਾ ਕਿ ਨਾਰਮਲ ਹੈ ਉਸ ਸਰਕਾਰ ਨੂੰ ਕਹਿੰਦਾ ਕਿ ਗੱਲ ਕਰੋ ਵੀ ਇੰਨੇ ਲੋਕ ਐਡੀ ਵੱਡੇ ਇੰਨਾ ਇਕੱਠ ਕਰਕੇ ਦੋ ਬਾਰਡਰਾਂ ਤੇ ਬੈਠੇ ਹੋਏ ਨੇ ਹਰ ਰੋਜ਼ ਇੱਕ ਬਾਰਡਰ ਤੋਂ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਲੋਕਾਂ ਨੂੰ ਔਰ ਕਿਹਾ ਜਾ ਰਿਹਾ ਨਹੀਂ ਤੁਸੀਂ ਤੁਰ ਕੇ ਵੀ ਨਹੀਂ ਜਾ ਸਕਦੇ ਕਿਉਂ ਯਾਰ ਇਹ ਕੰਮ ਤਾਂ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਸੀ ਉਹਨਾਂ ਨੇ ਵੀ ਕਿਹਾ ਤਾਂ ਸੀ ਮਹਾਤਮਾ ਗਾਂਧੀ ਨੂੰ ਜਾ ਯਾਰ ਡਾਂਡੀ ਮਾਰਚ ਕਰ ਲੋ ਤੇ ਤੁਸੀਂ ਉਸ ਕਮਤੋਂ ਵੀ ਰੋਕ ਰਹੇ ਹੋ ਹੁਣ ਆਈਆਂ ਨੇ ਸਾਡੀ ਸਰਕਾਰ ਥੋੜਾ ਜਿਆ ਸੋਚੋ ਇਹਦੇ ਬਾਰੇ ਬਾਕੀ ਪੰਜਾਬ ਦੇ ਲੋਕਾਂ ਨੂੰ ਮੇਰੀ ਆਖਰ ਤੇ ਹੱਥ ਜੋੜ ਕੇ ਆਫੀਲ ਹੈ ਕਿ ਤੁਹਾਡੇ ਸਾਥ ਨਾਲ ਹੀ ਸਭ ਕੁਝ ਹੈ। ਬਲਕਿ ਮੈਂ ਹਰਿਆਣੇ ਵਾਲਿਆਂ ਨੂੰ ਵੀ ਕਹਾਂਗਾ ਕਿ ਤੁਹਾਡੇ ਸਾਥ ਨਾਲ ਹੀ ਇਹ ਅੰਦੋਲਨ ਹੈ ਜੋ ਚੱਲ ਰਹੇ ਨੇ ਖਨੌਰੀ ਔਰ ਸ਼ੰਭੂ ਤੇ। ਤਾਂ ਪਲੀਜ਼ ਇਹਦਾ ਸਾਥ ਦਿਓ ਤਾਂ ਜੋ ਆਪਾਂ ਹੋ ਸਕੇ ਤਾਂ ਉਸ ਕਰਮਠ ਯੋਦੇ ਦੀ ਜਾਨ ਵੀ ਬਚਾ ਸਕੀਏ ਕਿ ਉਹਨਾਂ ਮੰਗਾਂ ਤੇ ਵੀ ਇੱਕ ਹਾਂ ਪੱਖੀ ਰਵੱਈਆ ਜਾਂ ਕਹਿ ਲਉ ਉਹਨਾਂ ਮੰਗਾਂ ਨੂੰ ਮਨਵਾ ਸਕੀਏ। ਇਹ ਤੁਹਾਡੇ ਸਾਥ ਨਾਲ ਹੀ ਪੋਸੀਬਲ ਹੈ। ਬਾਕੀ ਗੱਲਾਂ ਪਰਸੋਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।